Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣਾ YouTube channel Meet and Vlogs ਤੇ।
Preet vlogs ਤੇ।
ਤੇ ਲੱਗੇ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਬਾਕੀ ਮੀਤ ਦਾ ਅੱਜ ਬਰਥਡੇ ਸੀ, ਨਾਈਟ ਰਾਤ ਆਪਾਂ ਕੱਲ ਬਾਰਾਂ ਵਜੇ ਕੇਕ ਕੱਟ ਲਿਆ ਸੀਗਾ ਤੇ ਤੁਹਾਨੂੰ ਵੀ ਦੱਸਤਾ ਸੀਗਾ, ਕਿਉਂਕਿ ਇਹਨੇ ਮੈਨੂੰ ਨਹਾਉਣ ਦਾ ਟਾਈਮ ਵੀ ਨਹੀਂ ਦਿੱਤਾ ਸੀ, ਇਹਨੂੰ ਪੇਕਿਆਂ ਤੋਂ ਲੈ ਕੇ ਆਇਆ ਸੀਗਾ। ਤੇ ਉਹ ਵਲੌਗ ਜ਼ਰੂਰ ਦੇਖਿਓ। ਤੇ ਇਹ ਵਲੌਗ ਨੈਕਸਟ ਹੈ, ਅੱਜ ਪੰਜ ਤਰੀਕ ਹੈ, ਮਤਲਬ ਇਹਦਾ ਬਰਥਡੇ ਅੱਜ। ਤੇ ਹੁਣ ਆਪਾਂ ਚੱਲੇ ਆ ਬਾਹਰ ਡਿਨਰ ਕਰਨ, ਤੇ ਕਿਉਂਕਿ ਬਰਥਡੇ ਕਰਕੇ ਪਹਿਲਾਂ ਕੱਟਦੇ ਹਾਂ ਕੇਕ, ਕਿਉਂਕਿ ਡੈਡੀ ਉਹਨੇ ਕੇਕ ਲੈ ਕੇ ਆਏ ਸੀਗੇ ਸਪੈਸ਼ਲੀ ਇਹਦੇ ਵਾਸਤੇ, ਕਿ ਡੈਡੀ ਨੂੰ ਕਹਿੰਦੇ ਕਿ ਘਰੇ ਵੀ ਕੇਕ ਕੱਟਣਾ ਮੀਤ ਦਾ।
ਪਹਿਲਾਂ ਅਸੀਂ ਕੱਟਾਂਗੇ ਕੇਕ।
ਪਹਿਲਾਂ ਕੇਕ ਕੱਟ ਲਈਏ, then ਉਸ ਤੋਂ ਬਾਅਦ ਚੱਲਦੇ ਹਾਂ ਬਾਹਰ ਕਿਤੇ ਡਿਨਰ ਕਰਨ ਤੇ ਮਿਲਦੇ ਹਾਂ ਫਿਰ, ਠੀਕ ਆ? ਚਲਿਏ ਜਾ ਕੇਕ ਕੂਕ ਸੈੱਟ ਕਰੋ।
ਓਕੇ।
Happy birthday to you.
ਫੜਿਆ ਨਹੀਂ ਗਿਆ।
Happy birthday to you, Manmeet.
ਕੱਟ ਲਓ, ਕੱਟੋ ਕੱਟੋ
Thank you ਸਾਰਿਆਂ ਦਾ ਬਹੁਤ ਬਹੁਤ thank you.
ਕਹਿੰਦਾ ਤੂੰ ਖਾ। ਖਾ ਪਹਿਲਾਂ।
ਕੋਈ ਗੱਲ ਨਹੀਂ। ਦੋ ਚਮਚ ਨਾਲ ਲੈ ਲਾ। ਆ ਲਓ ਜੀ, ਮੈਂ ਚਮਚ ਨਾਲ ਦੇ ਰਹੀ ਸੀ।
ਇੰਨਾ ਇੰਨਾ ਕੁ ਲੈ।
ਆ ਲਓ ਜੀ, ਆ ਜਾਓ ਤੁਸੀਂ ਵੀ।
ਕੱਟੋ ਕੱਟੋ।
ਔਰ ਵਿੱਚ ਆ ਜਾ ਥੋੜਾ ਜਿਹਾ ਵਿੱਚ।
ਬੱਚਾ ਜੀ ਨਾ ਸਾਰਾ ਖਾਓ।
ਲੋ ਮਿੱਤਰੋ, ਇੱਕ ਨਾ ਨਵਾਂ ਮਤਲਬ ਆਪਣੇ ਇਹ ਰਾਜਪੁਰੇ ਸ਼ਹਿਰ 'ਚ ਨਾ ਇੱਕ ਬਾਹਰ ਆਊਟਸਾਈਡ ਜਾ ਕੇ ਨਾ ਇੱਕ ਹੋਟਲ ਖੁੱਲ੍ਹਿਆ ਨਵਾਂ। ਅੱਜ ਆਪਾਂ ਉੱਥੇ ਚੱਲੇ ਹਾਂ ਤੇ ਵਧੀਆ, ਮਤਲਬ ਪਹਿਲਾਂ ਨਹੀਂ ਜਾ ਆਸਾਨੀ ਤੇ ਜਾਂਦੇ ਸੀ, ਬਟ ਅੱਜ ਉੱਥੇ ਚੱਲੇ ਆ, ਅਲੱਗ ਆ ਤੇ ਚੱਲਦੇ ਆ, ਮਿਲਦੇ ਆ ਫਿਰ ਅੱਗੇ। ਠੀਕ ਆ, ਬਾਏ ਬਾਏ। ਮਿੱਤਰੋ, ਆਪਾਂ ਆਏ ਆ ਹੋਟਲ ਰਾਇਲ ਤੇ ਇੱਥੇ ਕਰਾਂਗੇ ਡਿਨਰ ਅੱਜ। ਬਾਕੀ ਚੱਲਦੇ ਆ ਅੰਦਰ, ਫਿਰ ਦੇਖਦੇ ਆ। ਘੈਂਟ ਆ ਹੋਟਲ ਬਾਬੇ ਇਹ। ਇੱਥੇ ਸਾਰਾ ਹੀ ਹੈ, ਬੀਅਰ ਬੂਅਰ ਵਾਲਾ ਵੀ ਆ ਸਿਸਟਮ ਤੇ ਬਾਰ। ਬਾਕੀ ਫੂਡ ਆਪਾਂ ਆਰਡਰ ਕਰ ਲਈਏ ਦੇਖ ਕੇ।
ਬੀਅਰ ਵੀ ਨਹੀਂ।
ਬੀਅਰ ਵੀ ਪੀਣੀ ਹੈ, ਮਜ਼ਾਕ ਕਰਦੇ ਆ। ਬਾਕੀ ਮਿੱਤਰੋ, ਇਧਰੋਂ ਮੇਰੀ ਲਾਈਟ ਨਹੀਂ ਪੈ ਰਹੀ, ਸੌਰੀ। ਤੇ ਗੱਲ ਇਦਾਂ ਮਿੱਤਰੋ, ਘੈਂਟ ਆ। ਬਾਕੀ ਇੱਕ ਮਿੰਟ ਮੈਂ ਫਲੈਸ਼ ਔਨ ਕਰਕੇ ਦੁਬਾਰਾ ਵੀਡੀਓ ਬਣਾਉਣਾ। ਬਾਕੀ ਮਿੱਤਰੋ, ਘੈਂਟ ਆ ਪ੍ਰੋਗਰਾਮ ਅੰਦਰ, ਆਪਾਂ ਆਰਡਰ ਵਗੈਰਾ ਕਰਤਾ ਫਿਲਹਾਲ ਤੇ ਹੁਣ ਬਸ ਚੱਲਦੇ ਆ ਅੰਦਰ। ਮੈਂ ਮਾੜਾ ਲੌਕ ਚੈੱਕ ਕਰਨ ਆਇਆ ਸੀ ਗੱਡੀ ਦਾ, ਬਹੁਤ ਹੀ ਸੋਹਣਾ ਯਾਰ ਇਹ ਆਪਣੇ ਤੇ ਇਹ ਗੱਡੀ ਆਪਣੀ ਲੌਕ ਆ। ਇਹ ਹੈਗਾ ਮਤਲਬ hotel royal restaurant bar banquet one room, ਮਤਲਬ ਸਾਰਾ ਕੁਝ ਅਵੇਲੇਬਲ ਹੈ ਇੱਥੇ ਯਾਰ। ਤੇ then ਮਤਲਬ ਚੀਜ਼ ਘੈਂਟ ਆ ਅੰਦਰ, ਡਰਿੰਕ ਡਰੁੰਕ ਵਗੈਰਾ ਵੀ ਚਲੋ ਸਾਰਾ ਕੁਝ ਹੀ ਆ, ਬਾਰ ਵੀ ਆ ਵਧੀਆ, ਮਤਲਬ ਫੈਮਿਲੀ ਵਾਸਤੇ ਸੈਪਰੇਟ ਹਾਲ ਆ। Then ਮਤਲਬ ਪਹਿਲਾਂ ਸਾਡੀ ਸੀਗੀ ਇੱਕ ਨਾ ਆਪਣੇ ਉੱਧਰ ਬਨੂੜ ਵਾਲੇ ਰੋਡ ਤੇ, ਉਹ ਆ ਕੀ ਕਹਿੰਦੇ ਨੇ ਯਾਰ ਉਹਨੂੰ, ਵਾਰਿਸ ਢਾਬਾ ਐਦਾਂ ਕਰਕੇ, ਬਟ ਯਾਰ ਉੱਥੇ ਅ, ਸਾਰੇ ਨਾਰਮਲੀ ਡਰਿੰਕ ਲਈ ਜਾਂਦੇ ਨੇ, then family ਲਈ ਮੈਨੂੰ ਥੋੜਾ ਜਿਹਾ ਕੰਫਰਟੇਬਲ ਨਹੀਂ ਲੱਗਿਆ, ਕਿਉਂਕਿ ਚਲੋ ਬਰਥਡੇ ਸੀ ਨਾ, ਮੰਮੀ ਵੀ ਸੀ ਨਾਲ, ਮੀਤ ਆ, then ਚੰਗਾ ਨਹੀਂ ਲੱਗਦਾ। ਇਸ ਕਰਕੇ ਅਸੀਂ ਰਾਇਲ ਹੋਟਲ ਜਿਹੜਾ ਹੋਟਲ ਰਾਇਲ ਆਏ ਆ, ਬਹੁਤ ਹੀ ਘੈਂਟ ਆ ਯਾਰ, ਲਗਜ਼ਰੀ ਹੋਟਲ ਆ ਜਿਹਨੂੰ ਕਹਿੰਦੇ ਲਗਜ਼ਰੀ ਹੋਟਲ। ਮੇਰੇ ਹਿਸਾਬ ਨਾਲ ਮੈਂ ਹੋਰ ਵੀ ਹੋਟਲ ਬਹੁਤ ਦੇਖੇ ਨੇ, ਬਟ ਮੇਰੀ ਨਿਗਾਹ 'ਚ ਸਭ ਤੋਂ best and luxury hotel hotel royal ਹੀ ਆ। ਘੈਂਟ ਆ ਬਾਬੇ ਇਹ। ਅੰਦਰ ਬਾਕੀ ਆਰਡਰ ਮੈਂ ਕਰਿਆ ਸੀਗਾ ਖਾਣ ਪੀਣ ਲਈ, ਅੰਦਰ ਚੱਲਦੇ ਆਂ ਤੇ ਦੇਖਦੇ ਆਂ।
ਲੋ ਵੀ ਮਿੱਤਰੋ, ਰੋਟੀ ਆਪਾਂ ਖਾ ਲਈ ਤੇ ਚੱਲੇ ਸੀਗੇ ਹੁਣ ਆਪਾਂ ਘਰੇ।
ਬਹੁਤ ਯੰਮੀ ਸੀਗਾ ਡਿਨਰ, dinner, birthday party dinner.
ਘੈਂਟ ਬਾਬੇ suggestion ਆ ਜੇ ਕਿਸੇ ਨੇ ਮੇਰੇ। ਹਾਂਜੀ, ਬਰਥਡੇ ਪਾਰਟੀ ਖਰਚਾ ਹੋ ਗਿਆ ਵਧੀਆ। ਚੱਲਦੇ ਹਾਂ ਹੁਣ ਘਰੇ, ਮਿਲਦੇ ਆ ਬਾਬੇ, ਘਰੇ ਜਾ ਕੇ ਮਿਲਦੇ ਹਾਂ।
ਘਰੇ ਚੱਲਦੇ ਆ।
ਤੇ ਲੋ ਵੀ ਮਿੱਤਰੋ, ਆਪਾਂ ਆ ਗਏ ਸੀ ਘਰੇ ਤੇ ਵਧੀਆ ਸੈਲੀਬ੍ਰੇਸ਼ਨ ਕਰ ਲਿਆ ਸੀਗਾ, ਬਾਹਰ ਆਪਾਂ ਖਾ ਪੀ ਗਏ। ਤੇ then ਮਿੱਤਰੋ, ਤੁਹਾਡੇ ਨਾਲ ਗੱਲ ਇਹੀ ਕਰਨੀ ਹੈ ਕਿ ਜਿਹੜੇ ਹੁਣ ਆਪਣਾ ਵਲੌਗ ਨੇ ਵਿੱਚ ਮੈਂ ਜਦੋਂ ਉੱਥੇ ਨੈਣਾ ਦੇਵੀ ਅਸੀਂ ਲੰਗਰ ਲੱਗੀ ਗਏ ਸੀਗੇ, ਤੇ ਹੁਣ ਤੁਹਾਨੂੰ ਇਹ ਬਰਥਡੇ ਕਰਕੇ ਮੈਨੂੰ ਵਲੌਗ ਪਾਉਣਾ ਹੀ ਪੈਣਾ ਸੀ, ਕਿਉਂਕਿ ਡੇਟ ਦਾ ਚੱਕਰ ਪੈਂਦਾ ਫਿਰ। Then ਕਿਉਂਕਿ ਡੇਟ ਪੰਜ ਤਰੀਕ ਦੀ ਇਹਦਾ ਬਰਥਡੇ ਸੀਗਾ, ਤਾਂ ਕਰਕੇ ਉਹ ਪੰਜ ਤਰੀਕ ਨੂੰ ਆਪਾਂ ਛੇ, ਅੱਜ ਪੰਜ ਆ, ਕੱਲ੍ਹ ਨੂੰ ਸਵੇਰੇ ਬਰਥਡੇ ਵਾਲਾ ਵਲੌਗ ਆਊਗਾ। Then ਇਹ ਪਾਰਟੀ ਵਾਲਾ ਵਲੌਗ ਉਸ ਤੋਂ ਨੈਕਸਟ ਡੇ ਆ ਜਾਊਗਾ। ਫਿਰ ਉਸ ਤੋਂ ਬਾਅਦ ਜਿਹੜੇ ਮਾਤਾ ਜੀ ਦੇ ਜਿਹੜੇ ਆਪਾਂ ਮੰਦਰ ਲੰਗਰ ਲਈ ਗਏ ਸੀਗੇ, ਉਹ ਵਲੌਗ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ then ਮਤਲਬ ਇਹੀ ਆ ਕਿ ਵਧੀਆ ਇੱਕ ਚੀਜ਼ ਦੀ ਤੁਹਾਡੇ ਨਾਲ ਗੱਲ ਜ਼ਰੂਰ ਇਹ ਕਰਨੀ ਸੀ, ਕਿਉਂਕਿ ਤੁਸੀਂ ਯਾਰ ਜਿਵੇਂ ਵਲੌਗ ਦੇਖਦੇ ਹੋ, ਵਲੌਗ ਪੂਰਾ ਦੇਖਿਆ ਕਰੋ। ਤੇ then ਮਤਲਬ ਅੱਗੇ ਅੱਗੇ ਚੀਜ਼ਾਂ ਹੁੰਦੀਆਂ ਨੇ, ਐ ਨਹੀਂ ਹੈਗਾ ਕਿ ਵਲੌਗ ਅੱਗੋਂ ਅੱਗੋਂ। ਕਈ ਵਾਰ ਕਿਵੇਂ ਦੇਖਿਆ ਕਿ ਵਲੌਗ ਦੇਖਦੇ ਆ ਸਕਿੱਪ ਕਰਕੇ ਆ ਵੀ ਜਦੋਂ ਦੇਖਿਆ ਵਿੱਚ ਕੋਈ ਸੀਨ ਆ ਗਿਆ ਇੱਦਾਂ ਦਾ, ਕੱਟ ਕੇ ਅੱਗੇ ਅੱਗੇ ਕਰਤਾ, ਐਂ ਕਰਕੇ ਦੇਖ ਲਿਆ। ਇੱਦਾਂ ਨਹੀਂ ਯਾਰ, ਪ੍ਰੋਪਰ ਪੂਰਾ ਵਲੌਗ ਦੇਖਿਆ ਕਰੋ। ਬਾਕੀ thank you so much, ਆਪਾਂ ਵਲੌਗ ਇੱਥੇ ਐਂਡ ਕਰਨ ਲੱਗੇ ਹਾਂ। ਮਿਲਦੇ ਕਿਸੇ ਨਵੇਂ ਵਲੌਗ 'ਚ, till then bye, take care, have a nice day. ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ ਤੇ ਵੀਡੀਓ ਨੂੰ ਕਰ ਦਿਓ like. Thank you so much, bye.